ਸਭ ਤੋਂ ਪਹਿਲਾਂ ਸਭ ਨੂੰ good morning everyone. Please message ਕਰਿਆ ਜੇ, ਆਵਾਜ਼ ਔਰ ਵੀਡੀਓ ਸਭ ਕੁਝ ਓਕੇ ਚੱਲ ਰਿਹਾ। ਹਾਂਜੀ, 1 ਮਿੰਟ ਹੋਰ ਵੇਟ ਕਰਦੇ ਹਾਂ, ਉਸ ਤੋਂ ਬਾਅਦ ਨਾਲ ਜੁੜ ਜਾਂਦੇ ਨੇ, ਉਸ ਤੋਂ ਬਾਅਦ ਕਰਦੇ ਹਾਂ ਕਲਾਸ ਸਟਾਰਟ। ਇਸ ਲਿੰਕ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ ਹੈ। 1 ਮਿੰਟ ਕਰਦੇ ਹਾਂ ਹੋਰ ਵੇਟ, ਉਸ ਤੋਂ ਬਾਅਦ ਕਰਦੇ ਹਾਂ ਕਲਾਸ ਸਟਾਰਟ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ ਦੀ। 1 ਮਿੰਟ ਵੇਟ, ਉਸ ਤੋਂ ਬਾਅਦ ਕਰਦੇ ਹਾਂ ਕਲਾਸ ਸਟਾਰਟ। ਤੁਸੀਂ ਇਸ ਲਿੰਕ ਨੂੰ ਪਹਿਲਾਂ ਵੱਧ ਤੋਂ ਵੱਧ ਸ਼ੇਅਰ ਕਰੋ। ਹਾਂਜੀ, ਪਲੀਜ਼ ਇਸ ਲਿੰਕ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਜੇ। 1 ਮਿੰਟ ਵੇਟ ਕਰਦੇ ਹਾਂ, ਉਸ ਤੋਂ ਬਾਅਦ ਕਰਦੇ ਹਾਂ ਕਲਾਸ ਸਟਾਰਟ। ਪਹਿਲੇ ਇਸ ਲਿੰਕ ਨੂੰ ਤੁਸੀਂ ਸ਼ੇਅਰ ਕਰੋ ਅੱਗੇ ਅੱਗੇ ਔਰ ਗਰੁੱਪ 'ਚ ਵੀ ਮੈਸੇਜ ਕਰਿਆ ਜੇ। ਆਵਾਜ਼ ਔਰ ਵੀਡੀਓ ਸਭ ਕੁਝ ਪ੍ਰੋਪਰ ਚੱਲ ਰਿਹਾ, ਵੀਡੀਓ ਵੀ ਸਹੀ ਚੱਲ ਰਹੀ, ਆਵਾਜ਼ ਵੀ ਸਹੀ ਆ ਰਹੀ। ਪਲੀਜ਼ ਮੈਸੇਜ ਕਰਿਆ ਜੇ। ਪਲੀਜ਼ ਪਹਿਲੇ ਮੈਸੇਜ ਕਰਿਆ ਜੇ, ਆਵਾਜ਼ ਔਰ ਵੀਡੀਓ ਸਭ ਕੁਝ ਓਕੇ ਚੱਲ ਰਿਹਾ ਹੈ। ਹਾਂਜੀ, ਮੈਂ ਤੁਹਾਡੇ ਮੈਸੇਜ ਦੀ ਵੇਟ ਕਰ ਰਿਹਾ, ਪਲੀਜ਼ ਮੈਸੇਜ ਕਰਿਆ ਜੇ। ਜੋ ਲਾਈਵ ਵਿੱਚ ਜੁੜ ਚੁੱਕੇ ਨੇ, ਪਲੀਜ਼ ਮੈਸੇਜ ਕਰਿਆ ਜੇ।
ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ ਦੀ। ETT TET pass union ਵੱਲੋਂ ਅਪੀਲ ਹੈ ਤੁਹਾਨੂੰ, ਜੋ ਕਿ ਅੱਜ ਮੀਟਿੰਗ ਮਾਨਸੇ ਵਿੱਚ ਇੱਕ ਮੀਟਿੰਗ ਅੱਜ ਰੱਖੀ ਗਈ ਹੈ, ਜੋ ਨਵੀਆਂ ਪੋਸਟਾਂ ETT cadre ਦੀਆਂ ਕਢਵਾਉਣ ਬਾਰੇ। ਔਰ ਜੋ ਅੱਜ ਮਾਨਸੇ ਵਿੱਚ ਮੀਟਿੰਗ, ਇਸ ਮੀਟਿੰਗ ਵਿੱਚ ਮਾਨਸੇ ਕੇ ਜਿਹੜੇ ਵੀ ਆਸ-ਪਾਸ ਦੇ, ਤੁਸੀਂ ਇਸ ਮੀਟਿੰਗ ਵਿੱਚ ਜ਼ਰੂਰ ਪਹੁੰਚੋ, ਕਿਉਂਕਿ ਜੋ ਅੱਜ ਮਾਨਸੇ ਵਿੱਚ ਇੱਕ ਮੀਟਿੰਗ ਰੱਖੀ ਗਈ ਹੈ, ਨਵੀਆਂ ਪੋਸਟਾਂ ਬਾਰੇ ਗੱਲਬਾਤ ਕੀਤੀ ਜਾਏਗੀ ਔਰ ਨਵੀਆਂ ਪੋਸਟਾਂ ਬਾਰੇ ਅੱਗੇ ਰਣਨੀਤੀ ਬਣਾਈ ਜਾਏਗੀ। ਮਿਤੀ 20 ਸਤੰਬਰ, ਦਿਨ ਸ਼ੁੱਕਰਵਾਰ, ਜੋ ਜਾਣੀ ਕਿ ਅੱਜ 20 ਸਤੰਬਰ ਦਿਨ ਸ਼ੁੱਕਰਵਾਰ ਨੂੰ ਦੇ ਤੁਸੀਂ 10 ਵਜੇ ਸਾਰਿਆਂ ਨੇ ਉੱਥੇ ਵੱਧ ਤੋਂ ਵੱਧ ਪਹੁੰਚਣਾ ਹੈ, ਜੋ ਕਿ ਉਸ ਮੀਟਿੰਗ ਵਿੱਚ ਤੁਸੀਂ ਵੀ ਸਾਰੇ ਜਣੇ ਵੱਧ ਤੋਂ ਵੱਧ ਸਾਥ ਦਿਓ, ਜੋ ਕਿ ਇਸ ਸੰਘਰਸ਼ ਨੂੰ ਤਿੱਖਾ ਕੀਤਾ ਜਾ ਸਕੇ। ਇਸ ਕਰਕੇ ਨਾ ਤੁਸੀਂ ਬਾਲ ਭਵਨ ਵਿਖੇ ਜਿਹੜੀ ਮੀਟਿੰਗ ਰੱਖੀ ਗਈ ਹੈ, ਬਹੁਤ ਜ਼ਰੂਰੀ ਹੈ ਔਰ ਇਸ ਮੀਟਿੰਗ ਵਿੱਚ ਤੁਸੀਂ ਸਾਰਿਆਂ ਨੇ ਵੱਧ ਤੋਂ ਵੱਧ ਪਹੁੰਚਣਾ, ਜਿਹੜੇ ਵੀ ਆਸ-ਪਾਸ ਦੇ ਨੇ। ਜੋ ਕਿ ਇਹ ਮੀਟਿੰਗ ਦਾ ਪਹਿਲਾਂ ਹੀ ਤੁਹਾਨੂੰ ਗਰੁੱਪ ਵਿੱਚ ਦੱਸ ਦਿੱਤਾ ਗਿਆ ਸੀ ਵੀ 20 ਤਰੀਕ ਨੂੰ ਮੀਟਿੰਗ ਮਾਨਸਾ ਵਿਖੇ ਕੀਤੀ ਜਾ ਰਹੀ ਹੈ। ਮੀਟਿੰਗ ਕਰਨ ਉਪਰੰਤ ਉਸ ਤੋਂ ਬਾਅਦ ਡੀਸੀ ਆਫਿਸ ਮੰਗ ਪੱਤਰ ਇੱਕ ਦਿੱਤਾ ਜਾਏਗਾ, ਜੋ ਆਪਣੀਆਂ ਨਵੀਆਂ ਪੋਸਟਾਂ ਦੀ ਗੱਲਬਾਤ ਔਰ ਨਵੀਆਂ ਪੋਸਟਾਂ ਦਾ ਮੰਗ ਪੱਤਰ ਉੱਥੇ ਡੀਸੀ ਆਫਿਸ ਦਿੱਤਾ ਜਾਏਗਾ। ਇਸ ਕਰਕੇ ਤੁਸੀਂ ਸਾਰੇ ਜਣੇ ਵੱਧ ਤੋਂ ਵੱਧ ਉੱਥੇ ਪਹੁੰਚੋ। ਜਿਹੜੇ ਵੀ ਮਾਨਸੇ ਦੇ ਆਸ-ਪਾਸ ਦੇ ਨੇੜੇ ਵਾਲੇ ਸਾਥੀ ਨੇ, ਉਹ ਜ਼ਰੂਰ ਤੁਸੀਂ ਉੱਥੇ ਪਹੁੰਚੋ, ਕਿਉਂਕਿ ਜੋ ਮੀਟਿੰਗ ਦਾ ਸਮਾਂ 10 ਵਜੇ ਦਾ ਹੈ, ਇਸ ਟਾਈਮ ਜੋ 9 ਵੱਜ ਚੁੱਕੇ ਨੇ, ਤੁਹਾਡੇ ਕੋਲ 40-45 ਮਿੰਟ ਨੇ। ਇਸ 40-45 ਮਿੰਟਾਂ ਵਿੱਚ ਤੁਸੀਂ ਆਸ-ਪਾਸ ਦੇ ਜਿਹੜੇ ਵੀ ਨੇੜੇ ਦੇ ਨੇ ਸਾਥੀ, ਇੱਥੇ ਜ਼ਰੂਰ ਪਹੁੰਚੋ, ਕਿਉਂਕਿ ਇਸ ਸੰਘਰਸ਼ ਨੂੰ ਤਿੱਖਾ ਕਰੀਏ, ਕਿਉਂਕਿ ਆਉਣ ਵਾਲੀਆਂ ਪੋਸਟਾਂ ਆਪਾਂ ਤਾਂ ਹੀ ਕਢਾ ਸਕਾਂਗੇ ਜੇਕਰ ਸਾਰੇ ਜਣੇ ਸਾਥ ਦੇਵਾਂਗੇ। ਸਾਥ ਅੱਜ ਵੀ ਦੇਣਾ ਪੈਣਾ, ਕੱਲ੍ਹ ਵੀ ਦੇਣਾ ਪੈਣਾ, ਗਰਾਊਂਡ ਲੈਵਲ ਤੇ ਵੀ ਆਉਣਾ ਪੈਣਾ, ਸੰਘਰਸ਼ ਵੀ ਕਰਨਾ ਪੈਣਾ ਤੇ ਸਰਕਾਰ ਤੇ ਦਬਾਅ ਵੀ ਪਾਉਣਾ ਪੈਣਾ। ਇਹ ਸੰਘਰਸ਼ ਅੱਜ ਵੀ ਕਰਨਾ ਪੈਣਾ, ਕੱਲ੍ਹ ਵੀ ਕਰਨਾ ਪੈਣਾ ਹੈ, ਕਿਉਂਕਿ ਤੁਸੀਂ ਵੀ ਇਸ ਸੰਘਰਸ਼ ਦੇ ਵਿੱਚ ਪਹੁੰਚੋ ਔਰ ਜੋ ਕਿ ਆਪਾਂ ਅੱਗੇ ਦੀ ਰਣਨੀਤੀ ਬਣਾਈ ਜਾਏ, ਜੋ ਡਿਸਟ੍ਰਿਕਟ ਲੈਵਲ ਤੇ ਮੀਟਿੰਗਾਂ ਕੀਤੀਆਂ ਜਾ ਰਹੀਆਂ ਨੇ, ਇਸ ਮੀਟਿੰਗ ਵਿੱਚ ਤੁਸੀਂ ਵੀ ਸਾਰੇ ਜਣੇ ਵੱਧ ਤੋਂ ਵੱਧ ਪਹੁੰਚੋ।
ਪਿੱਛੇ ਜੋ ਡਿਸਟ੍ਰਿਕਟ ਲੈਵਲ ਤੇ ਮੀਟਿੰਗਾਂ ਵੀ ਹੋਈਆਂ ਨੇ ਔਰ ਜਿੱਥੋਂ ਤੱਕ ਮੰਗ ਪੱਤਰ ਦੀ ਗੱਲ ਕੀਤੀ ਹੈ, ਮੰਗ ਪੱਤਰ ਵੀ ਦਿੱਤੇ ਗਏ ਨੇ। ਪਿੱਛੇ ਜੋ ਪ੍ਰਿੰਸੀਪਲ ਬੁੱਧ ਰਾਮ ਨੂੰ ਆਪਣੇ ਰਾਜਦੀਪ ਨੇ ਮੰਗ ਪੱਤਰ ਦਿੱਤਾ ਔਰ ਜੋ ਕਿ ਆਪਣੀਆਂ ਨਵੀਆਂ ਪੋਸਟਾਂ ਬਾਰੇ ਉਹਨਾਂ ਨੇ ਜਾਣੂ ਕਰਾਇਆ ਹੈ, ਕਿਉਂਕਿ ਇਸ ਪ੍ਰੋਸੈਸ ਨੂੰ ਹੁਣ ਚਲਾਵਾਂਗੇ ਤਾਂ ਹੀ ਅੱਗੇ ਪ੍ਰੋਸੈਸ ਜਾ ਕੇ ਆਪਾਂ ਕਾਮਯਾਬ ਕਰ ਸਕਾਂਗੇ। ਇਹ ਪ੍ਰੋਸੈਸ ਚਲਾਣਾ ਕਿਵੇਂ? ਸਭ ਦੇ ਸਾਥ ਔਰ ਤੁਹਾਡੇ ਸਹਿਯੋਗ ਨਾਲ ਚੱਲਣਾ। ਤੁਸੀਂ ਸਾਰੇ ਜਣੇ ਵੱਧ ਤੋਂ ਵੱਧ ਸਾਥ ਦਿਓ। ਸਾਥ ਅੱਜ ਵੀ ਦੇਣਾ ਪੈਣਾ, ਕੱਲ੍ਹ ਵੀ ਦੇਣਾ ਪੈਣਾ, ਗਰਾਊਂਡ ਲੈਵਲ ਤੇ ਆਉਣਾ ਪੈਣਾ, ਸਰਕਾਰ ਤੇ ਦਬਾਅ ਪਾਉਣਾ ਪੈਣਾ। ਜੇ ਪੋਸਟਾਂ ਲੈਣੀਆਂ ਤਾਂ ਆਪਾਂ ਨੂੰ ਸਾਰਿਆਂ ਨੂੰ ਗਰਾਊਂਡ ਲੈਵਲ ਤੇ ਆਉਣਾ ਪੈਣਾ। ਜਿਹੜੇ ਵੀ ਅਜੇ ਸਾਥੀ ਗਰੁੱਪ ਵਿੱਚ ਨਹੀਂ ਐਡ, ਤੁਸੀਂ ਸਕਰੀਨ ਤੇ ਜੋ ਨੰਬਰ ਦਿਸ ਰਹੇ ਨੇ ਜਾਂ ਸ਼ੋਅ ਹੋ ਰਹੇ ਨੇ ਤੁਹਾਨੂੰ ਨੰਬਰ, ਇਸ ਨੰਬਰਾਂ ਤੇ ਤੁਸੀਂ ਕਿਸੇ ਨੰਬਰ ਤੇ ਵੀ ਸੰਪਰਕ ਕਰਕੇ, ਜੋ ਵੀ ਮੀਟਿੰਗ ਤੇ ਪਹੁੰਚ ਕੇ ਰਹੇ ਨੇ, ਇਸ ਨੰਬਰ ਤੇ ਕਿਸੇ ਵੀ ਤੁਸੀਂ ਨੰਬਰ ਤੇ ਸੰਪਰਕ ਕਰਕੇ ਪੁੱਛ ਸਕਦੇ ਹੋ। ਔਰ ਜੋ ਮੀਟਿੰਗ ਦਾ ਸਮਾਂ 10 ਵਜੇ ਹੈ ਮਾਨਸਾ ਵਿਖੇ ਬਾਲ ਭਵਨ, ਬਾਲ ਭਵਨ ਵਿੱਚ ਤੁਸੀਂ ਸਾਰਿਆਂ ਨੇ ਪਹੁੰਚਣਾ ਹੈ। ਔਰ ਇਸ ਕਿਸੇ ਨੰਬਰ ਤੇ ਵੀ ਤੁਸੀਂ ਸੰਪਰਕ ਕਰਕੇ ਮੀਟਿੰਗ ਦੀ ਰਣਨੀਤੀ ਔਰ ਜੋ ਵੀ ਤੁਸੀਂ ਪੁੱਛ ਸਕਦੇ ਹੋ। ਔਰ ਜੋ ਕਿ ਅੱਜ ਤੁਸੀਂ ਸਾਰਿਆਂ ਨੇ ਵੱਧ ਤੋਂ ਵੱਧ ਪਹੁੰਚਣਾ, ਇਸ ਸੰਘਰਸ਼ ਨੂੰ ਆਪਾਂ ਇਸ ਰਣਨੀਤੀ ਨੂੰ ਵਧੀਆ ਬਣਾਇਆ ਜਾ ਸਕੇ, ਕਿਉਂਕਿ ਤਾਂ ਹੀ ਅੱਗੇ ਪੋਸਟਾਂ ਆਪਾਂ ਕਢਾ ਸਕਾਂਗੇ। ਪਿੱਛੇ ਜੋ ਅਸੀਂ ਇੱਕ ਮੀਟਿੰਗ ਕੀਤੀ ਸੀ ਫਾਜ਼ਿਲਕਾ ਡਿਸਟ੍ਰਿਕਟ ਵਿੱਚ, ਉਸ ਵਿੱਚ ਅਸੀਂ ADC ਸਾਹਿਬ ਨੂੰ ਇੱਕ ਮੰਗ ਪੱਤਰ ਦਿੱਤਾ ਸੀ, ਕਿਉਂਕਿ ਅਸੀਂ ਵੀ ਇਸ ਪੋਸਟਾਂ ਬਾਰੇ ਜਾਣੂ ਕਰਾਇਆ ਸੀ, ਜੋ ਕਿ ਆਪਣੀ ਸਿੱਖਿਆ ਮੰਤਰੀ ਤੱਕ ਇਸ ਮੰਗ ਪੱਤਰ ਨੂੰ ਵੀ ਪਹੁੰਚਾਇਆ ਗਿਆ ਸੀ। ਇਸ ਕਰਕੇ ਨਾ ਜੇਕਰ ਆਪਾਂ ਪੋਸਟਾਂ ਲੈਣੀਆਂ ਨੇ, ਆਪਣੇ ਜਿੰਨਾ ਵੀ ਆਪਣੇ ਵੱਲੋਂ ਐਫਰਟ ਕਰ ਸਕਦੇ, ਵੱਧ ਤੋਂ ਵੱਧ ਆਪਾਂ ਸਾਥ ਦਈਏ ਔਰ ਯੂਨੀਅਨ ਵਾਲੇ ਅੱਗੇ ਲੱਗੇ ਹੋਏ ਨੇ, ਆਪਾਂ ਉਹਨਾਂ ਦਾ ਸਾਰਾ ਰਲ ਮਿਲ ਕੇ ਸਾਥ ਦਈਏ, ਜੋ ਕਿ ਇਸ ਸੰਘਰਸ਼ ਨੂੰ ਤਿੱਖਾ ਕਰੀਏ, ਤਾਂ ਹੀ ਆਪਾਂ ਪੋਸਟਾਂ ਕਢਾ ਸਕਾਂਗੇ। ਇਸ ਕਰਕੇ ਨਾ ਅਸੀਂ ਪਿੱਛੇ ਜੋ ਮੰਗ ਪੱਤਰ ਫਾਜ਼ਿਲਕਾ ਡਿਸਟ੍ਰਿਕਟ ਵਿੱਚ ਦਿੱਤਾ ਸੀ ADC ਸਾਹਿਬ ਨੂੰ, ਔਰ ਅਸੀਂ ਇਸ ਪੋਸਟਾਂ ਬਾਰੇ, ਨਵੀਆਂ ਪੋਸਟਾਂ ਬਾਰੇ ਅਸੀਂ ਜਾਣੂ ਕਰਾਇਆ ਸੀ। ਅਸੀਂ ਇਹ ਗੱਲ ਕਹੀ ਸੀ ਕਿ 2-3 ਸਾਲ ਬੀਤ ਚੁੱਕੇ ਨੇ ਸਰਕਾਰ ਬਣੀ ਨੂੰ, ਅਜੇ ਤੱਕ ਨਵੀਆਂ ETT ਦੀਆਂ ਪੋਸਟਾਂ ਨਹੀਂ ਦਿੱਤੀਆਂ। ਜੋ ਪਿਛਲੀਆਂ ਪੋਸਟਾਂ ਸੀ ਉਸ ਕਾਂਗਰਸ ਸਰਕਾਰ ਦੀਆਂ ਨੇ, ਅਜੇ ਤੱਕ ਇਹਨਾਂ ਉਹ ਪਿਛਲੀਆਂ ਪੋਸਟਾਂ ਨਹੀਂ ਪੂਰੀਆਂ ਕੀਤੀਆਂ, ਤਾਂ ਅਜੇ ਤੱਕ ਇਹਨਾਂ ਨਵੀਂ ਪੋਸਟ ਸਾਨੂੰ ਕੋਈ ਨਹੀਂ ਦਿੱਤੀ। ਕਿਉਂਕਿ ਸਾਡੀ ਇਸ ਮੰਗ ਨੂੰ ਤੁਸੀਂ ਸਿੱਖਿਆ ਮੰਤਰੀ ਤੱਕ ਜ਼ਰੂਰ ਪਹੁੰਚਾਓ, ਜੋ ਕਿ ਸਾਡੀ ਇਹ ਆਵਾਜ਼ ਉੱਥੇ ਸਿੱਖਿਆ ਮੰਤਰੀ ਤੱਕ ਪਹੁੰਚ ਸਕੇ। ਇਸ ਕਰਕੇ ਨਾ ਯੂਨੀਅਨ ਬਾਰੇ ਔਰ ਜੋ ਵੀ ਅਸੀਂ ਕਮੇਟੀ ਵਾਲੇ ਸਾਰੇ ਆਪਦੇ ਵੱਲੋਂ ਫੁੱਲ ਬਟਾ ਫੁੱਲ ਐਫਰਟ ਕਰ ਰਹੇ ਹਾਂ। ਤੁਸੀਂ ਸਾਰੇ ਜਣੇ, ਤੁਹਾਡੇ ਸਾਥ ਦੀ ਸਾਨੂੰ ਲੋੜ ਹੈ। ਤੁਸੀਂ ਸਾਰੇ ਜਣੇ ਗਰੁੱਪ ਵਿੱਚ ਜੁੜੋ ਔਰ ਆਪਾਂ ਵੀ ਇਸ ਸੰਘਰਸ਼ ਨੂੰ ਤਿੱਖਾ ਕਰੀਏ। ਜਿਵੇਂ ਪਿੱਛੇ ਪੋਸਟਾਂ ਕਢਵਾਈਆਂ ਗਈਆਂ ਨੇ, ਉਸੇ ਤਰ੍ਹਾਂ ਆਪਾਂ ਵੀ ਅੱਗੇ ਪੋਸਟਾਂ ਕਢਵਾ ਸਕੀਏ, ਕਿਉਂਕਿ ਪੋਸਟਾਂ ਤਾਂ ਹੀ ਨਿਕਲੀਆਂ ਤੁਹਾਡੇ ਇਕੱਠ ਨਾਲ ਔਰ ਸਭ ਦੇ ਸਹਿਯੋਗ ਨਾਲ।
ਸੰਘਰਸ਼ ਅੱਜ ਵੀ ਲੜਨਾ ਪੈਣਾ, ਕੱਲ੍ਹ ਵੀ ਲੜਨਾ ਪੈਣਾ, ਲੜੇ ਤੋਂ ਬਗੈਰ ਕੁਝ ਨਹੀਂ ਮਿਲਣਾ, ਕਿਉਂਕਿ ਪੰਜਾਬ ਇਸ ਤਰ੍ਹਾਂ ਇੱਕ ਹੈ ਜੋ ਕਿ ETT ਦੀ ਪੋਸਟ ਸੰਘਰਸ਼ ਤੋਂ ਬਿਨਾਂ ਨਹੀਂ ਮਿਲਦੀ। ਪੰਜਾਬ ਵਿੱਚ ਕੋਈ ਵੀ ਕੰਮ ਕਰਨਾ ਹੋਵੇ ਜਾਂ ਕਰਵਾਉਣਾ ਹੋਵੇ, ਸੰਘਰਸ਼ ਤੋਂ ਬਿਨਾਂ ਪੰਜਾਬ ਵਿੱਚ ਨਹੀਂ ਮਿਲਦਾ। ਇਸ ਕਰਕੇ ਨਾ ਤੁਸੀਂ ਸਾਰੇ ਜਣੇ ਗਰੁੱਪ ਵਿੱਚ ਵੀ ਐਡ ਹੋ, ਜੋ ਮੀਟਿੰਗ ਰੱਖੀ ਮੀਟਿੰਗ ਵਿੱਚ ਵੀ ਸਾਰੇ ਜਣੇ ਵੱਧ ਤੋਂ ਵੱਧ ਪਹੁੰਚੋ। ਉਸ ਤੋਂ ਬਾਅਦ ਗੱਲ ਕੀਤੀ ਜਾਂਦੀ ਕੱਲ੍ਹ ਦੀ, ਦਿਨ ਸ਼ਨੀਵਾਰ ਦੀ 21 ਤਰੀਕ ਦੀ, ਜੋ ਕੱਲ੍ਹ ਫਾਜ਼ਿਲਕਾ ਡਿਸਟ੍ਰਿਕਟ ਵਿੱਚ ਵੀ ਇੱਕ ਮੀਟਿੰਗ ਰੱਖੀ ਗਈ ਹੈ। ਇਸ ਮੀਟਿੰਗ ਵਿੱਚ ਤੁਸੀਂ ਸਾਰਿਆਂ ਨੇ ਵੱਧ ਤੋਂ ਵੱਧ ਪਹੁੰਚਣਾ ਹੈ। ਅਬੋਹਰ, ਜਲਾਲਾਬਾਦ, ਫਾਜ਼ਿਲਕਾ, ਜਿਹੜੇ ਵੀ ਸਾਥੀ ਨੇੜੇ ਨੇੜੇ ਦੇ ਆਸ-ਪਾਸ ਦੇ ਜਿੱਥੋਂ ਤੱਕ ਵੀ ਸਾਥੀ ਇੱਥੇ ਪਹੁੰਚ ਸਕਦੇ ਨੇ, ਔਰ ਕੱਲ੍ਹ ਤੁਸੀਂ ਜ਼ਰੂਰ ਪਹੁੰਚੋ ਫਾਜ਼ਿਲਕਾ ਡਿਸਟ੍ਰਿਕਟ ਵਿੱਚ 21 ਮਿਤੀ ਦਿਨ ਸ਼ਨੀਵਾਰ ਨੂੰ ਪ੍ਰਤਾਪ ਬਾਗ। ਤੁਸੀਂ ਸਾਰਿਆਂ ਨੇ ਆਸ-ਪਾਸ ਦੇ ਜਿਹੜੇ ਵੀ ਤੁਹਾਡੇ ਲਿੰਕ ਵਿੱਚ ਨੇ ਟੈਟ ਪਾਸ ਸਾਥੀ, ਉਹਨਾਂ ਨੂੰ ਤੁਸੀਂ ਸਾਰਿਆਂ ਜਣਿਆਂ ਨੂੰ ਕੱਲ੍ਹ ਵੱਧ ਤੋਂ ਵੱਧ ਜੋੜਨਾ ਔਰ ਵੱਧ ਤੋਂ ਵੱਧ ਕੱਲ੍ਹ ਸਾਥੀਆਂ ਨੂੰ ਲੈ ਕੇ ਆਉਣਾ ਹੈ। ਇਸ ਕਰਕੇ ਨਾ ਤੁਸੀਂ ਸਾਰੇ ਜਣੇ ਜੋ ਕੱਲ੍ਹ ਮੀਟਿੰਗ ਪ੍ਰਤਾਪ ਬਾਗ ਰੱਖੀ ਗਈ ਹੈ ਫਾਜ਼ਿਲਕਾ ਡਿਸਟ੍ਰਿਕਟ ਵਿੱਚ, ਜਿਹੜੇ ਵੀ ਆਸ-ਪਾਸ ਦੇ ਨੇੜੇ ਜੇ ਟੈਟ ਪਾਸ ਸਾਥੀ ਹਨ, ਤੁਸੀਂ ਕੱਲ੍ਹ ਸਾਰੇ ਜਣੇ ਜ਼ਰੂਰ ਆਓ ਔਰ ਜੋ ਆਪਾਂ ਅੱਗੇ ਦੀ ਰਣਨੀਤੀ ਬਣਾਵਾਂਗੇ ਔਰ ਇਸ ਸੰਘਰਸ਼ ਨੂੰ ਤਿੱਖਾ ਕਰਾਂਗੇ ਔਰ ਇਸ ਆਵਾਜ਼ ਨੂੰ ਆਪਾਂ ਬੁਲੰਦ ਕਰਾਂਗੇ ਔਰ ਸਰਕਾਰ ਤੱਕ ਪਹੁੰਚਾਵਾਂਗੇ। ਇਸ ਕਰਕੇ ਨਾ ਜੋ ਮੀਟਿੰਗ ਅਸੀਂ ਕੱਲ੍ਹ ਰੱਖੀ, ਤੁਸੀਂ ਫਾਜ਼ਿਲਕਾ ਡਿਸਟ੍ਰਿਕਟ ਵਿੱਚ ਪਹੁੰਚਣਾ। ਜੋ ਅੱਜ ਮੀਟਿੰਗ ਚੱਲ ਰਹੀ ਹੈ ਮਾਨਸਾ ਵਿੱਚ, ਉੱਥੇ ਤੁਸੀਂ ਮਾਨਸਾ ਵਿੱਚ ਵੀ ਜਿਹੜੇ ਆਸ-ਪਾਸ ਦੇ ਜ਼ਰੂਰ ਪਹੁੰਚੋ। ਔਰ ਜੋ ਮਾਨਸਾ ਵਿੱਚ ਅੱਜ ਮੀਟਿੰਗ ਹੋਏਗੀ, ਉਹ ਮੀਟਿੰਗ ਦਾ ਸ਼ਾਮ ਤੱਕ ਤੁਹਾਨੂੰ ਦੱਸਿਆ ਜਾਏਗਾ। ਜੋ ਵੀ ਰਣਨੀਤੀ ਅੱਗੇ ਦੀ ਬਣਾਈ, ਉਹ ਰਣਨੀਤੀ ਵੀ ਤੁਹਾਨੂੰ ਕੱਲ੍ਹ ਸ਼ਾਮ ਤੋਂ ਬਾਅਦ ਸਾਰੀ ਦੱਸੀ ਜਾਏਗੀ। ਉਸ ਤੋਂ ਬਾਅਦ ਇੱਕ ਮੀਟਿੰਗ ਬਠਿੰਡੇ ਵਿਖੇ ਸਾਰੇ ਡਿਸਟ੍ਰਿਕਟ ਦੇ ਕਰਨ ਜਾ ਰਹੇ ਹਾਂ ਔਰ ਡਿਸਟ੍ਰਿਕਟ ਵਾਲੇ, ਸਾਰੇ ਡਿਸਟ੍ਰਿਕਟ ਵਾਲਿਆਂ ਨੇ ਉੱਥੇ ਜ਼ਰੂਰ ਪਹੁੰਚਣਾ ਹੈ, ਜੋ ਇਸ ਮੰਗ ਨੂੰ ਔਰ ਜੋ ਵੀ ਆਪਾਂ ਇਸ ਪ੍ਰੋਸੈਸ ਨੂੰ ਇੱਕ ਵਧੀਆ ਚਲਾ ਸਕੀਏ। ਪ੍ਰੋਸੈਸ ਚੱਲੇਗਾ ਕਿਵੇਂ? ਤੁਹਾਡੇ ਸਾਥ ਨਾਲ ਔਰ ਤੁਹਾਡੇ ਸਹਿਯੋਗ ਨਾਲ। ਔਰ ਤੁਸੀਂ ਕੱਲ੍ਹ ਸਮੇਂ ਚੋਂ ਸਮਾਂ ਆਪਣਾ ਕੱਢ ਕੇ ਜ਼ਰੂਰ ਪਹੁੰਚਣਾ ਹੈ। ਕੱਲ੍ਹ ਜੋ ਸਮਾਂ ਦਿੱਤਾ ਗਿਆ 10 ਵਜੇ ਤੋਂ ਪਹਿਲਾਂ ਪਹਿਲਾਂ ਤੁਸੀਂ ਜ਼ਰੂਰ ਪਹੁੰਚਣਾ। ਜੋ ਆਪਣੇ ਨਵੇਂ ਡੀਸੀ ਮੈਡਮ ਉਹਨਾਂ ਨੂੰ ਮੰਗ ਪੱਤਰ ਵੀ ਕੱਲ੍ਹ ਦਿੱਤਾ ਜਾਏਗਾ। ਇਸ ਕਰਕੇ ਤੁਸੀਂ ਸਾਰਿਆਂ ਨੇ ਵੱਧ ਤੋਂ ਵੱਧ ਪਹੁੰਚਣਾ ਹੈ ਔਰ ਜੋ ਕਿ ਇਸ ਸੰਘਰਸ਼ ਨੂੰ ਤਿੱਖਾ ਕੀਤਾ ਹੈ ਔਰ ਸੰਘਰਸ਼ ਨੂੰ ਆਪਾਂ ਵਧੀਆ ਅੱਗੇ ਚਲਾ ਸਕੀਏ। ਅਸੀਂ ਤੁਹਾਡਾ ਸਾਥ ਮੰਗ ਰਹੇ, ਤੁਸੀਂ ਸਾਰੇ ਜਣੇ ਵੱਧ ਤੋਂ ਵੱਧ ਸਾਥ ਦਿਓ। ਜਿਹੜੇ ਵੀ ਗਰੁੱਪ ਵਿੱਚ ਨਹੀਂ ਐਡ, ਉਹਨਾਂ ਨੂੰ ਗਰੁੱਪ ਵਿੱਚ ਤੁਸੀਂ ਐਡ ਕਰਾਓ ਇਹ ਸੰਘਰਸ਼ ਅੱਜ ਵੀ ਲੜਨਾ ਪੈਣਾ ਤਾਂ ਕੱਲ੍ਹ ਵੀ ਲੜਨਾ ਪੈਣਾ ਹੈ। ਇਸ ਕਰਕੇ ਨਾ, ਕਿਉਂਕਿ ਆਪਾਂ ਇਸ ਸਮੇਂ ਨੂੰ ਧਿਆਨ ਵਿੱਚ ਰੱਖਦੇ ਹੋਏ ਆਪਾਂ ਹੁਣੇ ਤੋਂ ਹੀ ਯੂਨੀਅਨ ਵਾਲੇ ਦਾ ਸਾਥ ਦਈਏ, ਕਿਉਂਕਿ ਬੂੰਦ ਬੂੰਦ ਨਾਲ ਘੜਾ ਭਰਦਾ ਹੈ। ਇੱਕ ਇੱਕ ਕਰਕੇ ਆਪਾਂ ਨਾਲ ਜੋੜੀਏ, ਕਿਉਂਕਿ ਆਪਾਂ ਇੱਕ ਗਿਣਤੀ ਵਧੀਆ ਬਣਾ ਸਕੀਏ। ਗਿਣਤੀ ਬਣੇਗੀ ਕਿਵੇਂ ਵਧੀਆ? ਔਰ ਇਹ ਆਪਾਂ ਹੀ ਸਾਰਿਆਂ ਨੇ ਇੱਕ ਇੱਕ ਜਣਾ, ਦੋ ਦੋ ਜਣੇ ਕਰਕੇ ਜੋੜਨੇ ਤੇ ਗਰਾਊਂਡ ਲੈਵਲ ਤੇ ਸਾਰਿਆਂ ਨੂੰ ਲਿਆਉਣਾ ਹੈ, ਕਿਉਂਕਿ ਹੁਣ ਪ੍ਰੋਸੈਸ ਜਿਹੜਾ ਚੱਲ ਰਿਹਾ, ਇਸ ਪ੍ਰੋਸੈਸ ਨੂੰ ਆਪਾਂ ਵਧੀਆ ਕਰ ਸਕੀਏ ਔਰ ਵਧੀਆ ਬਣਾ ਸਕੀਏ ਔਰ ਕਾਮਯਾਬ ਹੋ ਸਕੀਏ। ਸੰਘਰਸ਼ ਲੜਾਂਗੇ ਤਾਂ ਤਾਂ ਹੀ ਜਿੱਤਾਂਗੇ। ਜੇ ਘਰਾਂ 'ਚ ਬੈਠੇ ਰਹੇ ਤਾਂ ਪੋਸਟਾਂ ਨਹੀਂ ਮਿਲਣੀਆਂ। 3 ਸਾਲ ਬੀਤ ਚੁੱਕੇ ਨੇ, 2 ਸਾਲ ਬਾਕੀ ਨੇ ਤੇ 2 ਸਾਲ ਇਹ ਵੀ ਸਰਕਾਰ ਨੇ ਲੰਘਾ ਦੇਣੇ ਨੇ। ਜੇ ਆਪਾਂ ਪੋਸਟਾਂ ਕਢਵਾਉਣੀਆਂ ਨੇ, ਆਪਣੇ ਕੋਲ 2 ਸਾਲ ਦਾ ਸਮਾਂ ਬਾਕੀ ਹੈ। ਇਸ 2 ਸਾਲਾਂ ਤੋਂ ਪਹਿਲਾਂ ਪਹਿਲਾਂ ਆਪਾਂ ਪੋਸਟਾਂ ਕਢਵਾ ਕੇ ਔਰ 2 ਸਾਲਾਂ ਦੇ ਵਿੱਚ ਵਿੱਚ ਆਪਾਂ ਪੂਰੀਆਂ ਕਰਵਾ ਸਕੀਏ। ਪੂਰੀਆਂ ਤਾਂ ਹੀ ਹੋਣਗੀਆਂ ਜੇਕਰ ਤੁਸੀਂ ਸਾਰੇ ਜਣੇ ਸਾਥ ਦਿਓਗੇ ਔਰ ਸਹਿਯੋਗ ਦਿਓਗੇ ਔਰ ਯੂਨੀਅਨ ਵਾਲਿਆਂ ਦੇ ਨਾਲ ਖੜੋਗੇ ਮੋਢੇ ਨਾਲ ਮੋਢਾ ਲਾ ਕੇ। ਖੜਨਾ ਅੱਜ ਵੀ ਪੈਣਾ ਹੈ, ਖੜਨਾ ਕੱਲ੍ਹ ਵੀ ਪੈਣਾ ਹੈ, ਕਿਉਂਕਿ ਯੂਨੀਅਨ ਤੋਂ ਇਲਾਵਾ ਪੋਸਟਾਂ ਨਹੀਂ ਮਿਲਣੀਆਂ ਤੇ ਨਾ ਸਰਕਾਰ ਨੇ ਇਵੇਂ ਪੋਸਟਾਂ ਦੇਣੀਆਂ ਨੇ ਘਰਾਂ 'ਚ ਆਪਾਂ ਚੁੱਪ ਕਰਕੇ ਬੈਠੇ ਰਹੇ। ਕਿਉਂਕਿ ਆਪਣੇ ਆਪ ਲਈ ਤੁਸੀਂ ਇੱਕ ਦਿਨ ਸਮਾਂ ਜ਼ਰੂਰ ਕੱਢਿਆ ਕਰੋ, ਜੋ ਕਿ ਆਪਣੇ ਆਪ ਲਈ ਸੰਘਰਸ਼, ਪ੍ਰੋਟੈਸਟ, ਧਰਨਾ, ਆਪਣੇ ਲਈ ਇੱਕ ਦਿਨ ਇਸ ਦੇ ਸਮੇਂ ਨੂੰ ਧਿਆਨ ਵਿੱਚ ਰੱਖਦੇ ਆਪਣੇ ਆਪ ਲਈ ਇੱਕ ਦਿਨ ਜ਼ਰੂਰ ਕੱਢਿਆ ਕਰੋ। ਸੰਘਰਸ਼ ਲੜਾਂਗੇ ਤਾਂ ਜਿੱਤਾਂਗੇ ਵੀ, ਸੰਘਰਸ਼ ਲੜਾਂਗੇ ਤਾਂ ਪੋਸਟਾਂ ਕਢਾਵਾਂਗੇ ਵੀ। ਲੜਨਾ ਵੀ ਪੈਣਾ, ਖੜਨਾ ਵੀ ਪੈਣਾ ਤੇ ਯੂਨੀਅਨ ਦੀ ਸਪੋਰਟ ਵੀ ਕਰਨੀ ਪੈਣੀ। ਬਾਕੀ ਨਾ ਅੱਜ ਜੋ ਮੀਟਿੰਗ ਮਾਨਸਾ ਵਿੱਚ ਰੱਖੀ ਗਈ ਹੈ, ਇਸ ਮੀਟਿੰਗ ਵਿੱਚ ਤੁਸੀਂ ਸਾਰੇ ਜਣੇ ਵੱਧ ਤੋਂ ਵੱਧ ਪਹੁੰਚੋ, ਉਹਨਾਂ ਦੇ ਵਿਚਾਰ ਸੁਣੋ, ਆਪਣੇ ਵਿਚਾਰ ਦੱਸੋ ਔਰ ਜੋ ਕਿਵੇਂ ਅੱਗੇ ਦਾ ਪ੍ਰੋਸੈਸ ਚਲਾਉਣਾ ਹੈ ਤੁਸੀਂ ਸਾਰੇ ਜਣੇ ਸਾਥ ਦਿਓ ਔਰ ਉਹਨਾਂ ਦੇ ਵਿਚਾਰ ਕਰੋ ਉਹਨਾਂ ਨਾਲ, ਜੋ ਕਿ ਅੱਗੇ ਦਾ ਪ੍ਰੋਸੈਸ ਆਪਾਂ ਇਸ ਤਰ੍ਹਾਂ ਚਲਾਉਣਾ ਹੈ। ਜਿਵੇਂ ਤੁਸੀਂ ਕਹੋਗੇ ਇਸ ਪ੍ਰੋਸੈਸ ਨੂੰ ਉਸੇ ਤਰ੍ਹਾਂ ਹੀ ਚਲਾਇਆ ਜਾਏਗਾ। ਔਰ ਜੋ ਕਿ ਆਪਣਾ ਹੱਕ ਏ, ਲੜਨਾ ਵੀ ਆਪਣਾ ਹੱਕ ਏ ਔਰ ਰਾਈਟ ਏ ਆਪਣਾ। ਲੜਾਂਗੇ ਵੀ, ਖੜਾਂਗੇ ਵੀ ਤੇ ਪੋਸਟਾਂ ਕਢਵਾਵਾਂਗੇ ਵੀ। ਉਹ ਨਿਕਲਣਗੀਆਂ ਕਿਵੇਂ? ਤੁਹਾਡੇ ਸਾਥ ਨਾਲ। ਇਸ ਕਰਕੇ ਨਾ ਤੁਸੀਂ ਸਾਰੇ ਜਣੇ ਵੱਧ ਤੋਂ ਵੱਧ ਸਾਥ ਦਿਓ।
ਸਾਥ ਅੱਜ ਵੀ ਦੇਣਾ ਪੈਣਾ ਹੈ ਤਾਂ ਕੱਲ੍ਹ ਵੀ ਦੇਣਾ ਪੈਣਾ ਹੈ। ਬਾਕੀ ਜਿਹੜੇ ਅਜੇ ਤੱਕ ਗਰੁੱਪ ਵਿੱਚ ਨਹੀਂ ਐਡ, ਜੋ ਸਕਰੀਨ ਤੇ ਤੁਹਾਨੂੰ ਨੰਬਰ ਸ਼ੋਅ ਹੋ ਰਹੇ ਨੇ ਜਾਂ ਇੱਕ ਪੱਟੀ ਤੇ ਨੀਚੇ ਨੰਬਰ ਮੇਰਾ ਚੱਲ ਰਿਹਾ, ਇਸ ਨੰਬਰ ਤੇ ਵੀ ਤੁਸੀਂ ਮੈਸੇਜ ਕਰਕੇ ਗਰੁੱਪ ਵਿੱਚ ਵੀ ਐਡ ਹੋ ਸਕਦੇ ਹੋ। ਜੋ ਪ੍ਰੋਸੈਸ ਬਾਰੇ ਕੋਈ ਗੱਲਬਾਤ ਪੁੱਛਣੀ ਹੋਵੇ, ਉਹ ਵੀ ਤੁਸੀਂ ਪੁੱਛ ਸਕਦੇ ਹੋ। ਜੋ ਸਕਰੀਨ ਤੇ ਨੰਬਰ ਸ਼ੋਅ ਹੋ ਰਹੇ ਨੇ, ਇਸ ਨੰਬਰ ਕਿਸੇ ਤੇ ਵੀ ਤੁਸੀਂ ਚਾਰਾਂ ਚੋਂ ਨੰਬਰ ਤੇ ਕੰਟੈਕਟ ਕਰ ਸਕਦੇ ਹੋ। ਇਹ ਸੰਘਰਸ਼ ਅੱਜ ਵੀ ਲੜਨਾ ਪੈਣਾ ਹੈ ਤਾਂ ਕੱਲ੍ਹ ਵੀ ਲੜਨਾ ਪੈਣਾ ਹੈ। ਜਿਹੜਾ ਸੰਘਰਸ਼ ਲੜਦਾ ਹੈ, ਹਮੇਸ਼ਾ ਲਈ ਇੱਕ ਦਿਨ ਜਿੱਤਦਾ ਵੀ ਜ਼ਰੂਰ ਹੁੰਦਾ ਹੈ। ਲੜਾਂਗੇ ਵੀ ਤੇ ਜਿੱਤਾਂਗੇ ਵੀ ਜ਼ਰੂਰ। ਜੋ ਪੋਸਟਾਂ ਕਢਵਾਵਾਂਗੇ, ਜਦ ਤੱਕ ਸਕੂਲ ਜੁਆਇਨ ਨਹੀਂ ਹੋ ਸਕਦੇ ਆਪਣੇ ਸਾਥੀ, ਉਦੋਂ ਤੱਕ ਆਪਾਂ ਲੜਦੇ ਰਵਾਂਗੇ। ਔਰ ਸਾਰਿਆਂ ਨੂੰ, ਜਿੰਨੀਆਂ ਵੀ ਪੋਸਟਾਂ ਕਢਾਈਆਂ, ਸਾਰਿਆਂ ਨੂੰ ਜੁਆਇਨ ਕਰਕੇ ਔਰ ਸਕੂਲਾਂ ਵਿੱਚ ਪਹੁੰਚਾ ਕੇ ਫਿਰ ਹੀ ਅੱਗੇ ਦਾ ਪ੍ਰੋਸੈਸ। ਜਦ ਤੱਕ ਸਕੂਲ ਜੁਆਇਨ ਨਹੀਂ, ਉਦੋਂ ਤੱਕ ਯੂਨੀਅਨ ਵਾਲੇ ਆਪਣੇ ਨਾਲ ਖੜਨਗੇ। ਔਰ ਸਭ ਨੂੰ ਦੇ ਨਾਲ ਤਾਂ ਹੀ ਖੜਾਂਗੇ ਜੇਕਰ ਤੁਸੀਂ ਸਾਰੇ ਜਣੇ ਸਾਥ ਦਿਓਗੇ। ਸਾਥ ਤੁਹਾਨੂੰ ਅੱਜ ਵੀ ਦੇਣਾ ਪੈਣਾ ਹੈ ਤਾਂ ਕੱਲ੍ਹ ਵੀ ਦੇਣਾ ਪੈਣਾ ਹੈ। ਇਸ ਕਰਕੇ ਨਾ ਅੱਜ ਜੋ ਮੀਟਿੰਗ ਮਾਨਸਾ ਵਿੱਚ ਬਾਲ ਭਵਨ ਵਿੱਚ, ਤੁਸੀਂ ਸਾਰੇ ਜਣੇ ਵੱਧ ਤੋਂ ਵੱਧ ਪਹੁੰਚੋ ਜਿਹੜੇ ਵੀ ਆਸ-ਪਾਸ ਦੇ ਨੇ, ਔਰ ਇਸ ਮੀਟਿੰਗ ਵਿੱਚ ਤੁਸੀਂ ਪਹੁੰਚੋ ਔਰ ਆਪਣੇ ਵਿਚਾਰ ਦੱਸੋ। ਜੋ ਅੱਗੇ ਦੀ ਰਣਨੀਤੀ ਬਣਾਉਣੀ ਹੈ, ਇਸ ਰਣਨੀਤੀ ਔਰ ਜੋ ਵੀ ਅੱਗੇ ਦਾ ਪ੍ਰੋਗਰਾਮ ਕਰਨਾ ਹੈ, ਤੁਸੀਂ ਸਾਰੇ ਜਣੇ ਵਿਚਾਰ ਦਿਓ ਜੋ ਕਿ ਅੱਗੇ ਦਾ ਪ੍ਰੋਗਰਾਮ ਚਲਾਇਆ ਜਾ ਸਕੇ। ਤੇ ਕੱਲ੍ਹ ਫਾਜ਼ਿਲਕਾ ਸਾਰਿਆਂ ਨੇ ਵੱਧ ਤੋਂ ਵੱਧ ਪਹੁੰਚਣਾ, ਆਪਣੀ ਗਿਣਤੀ ਵੱਧ ਤੋਂ ਵੱਧ ਹੋਵੇ, ਜੋ ਕਿ ਆਪਾਂ ਡੀਸੀ ਆਫਿਸ ਕੱਲ੍ਹ ਮੰਗ ਪੱਤਰ ਦੇਣਾ ਹੈ। ਇਸ ਕਰਕੇ ਨਾ ਸਾਰੇ ਜਣੇ ਤੁਸੀਂ ਵੱਧ ਤੋਂ ਵੱਧ ਪਹੁੰਚਣਾ ਹੈ, ਕਿਉਂਕਿ ਜੋ ਵੀ ਸੰਘਰਸ਼ ਲੜਿਆ ਜਾਂਦਾ ਹੈ ਫਾਜ਼ਿਲਕਾ ਡਿਸਟ੍ਰਿਕਟ ਤੋਂ ਸਟਾਰਟ ਹੁੰਦਾ ਹੈ, ਤਾਂ ਫਾਜ਼ਿਲਕਾ ਡਿਸਟ੍ਰਿਕਟ ਤੇ ਇਸ ਕਰਕੇ ਨਾ ਸਾਰੇ ਜਣੇ, ਜੋ ਕੈਡਰ ਵੀ ਸਭ ਤੋਂ ਜ਼ਿਆਦਾ ਫਾਜ਼ਿਲਕਾ ਡਿਸਟ੍ਰਿਕਟ 'ਚ ਹੈ। ਇਸ ਕਰਕੇ ਨਾ ਆਪਣਾ ਸਮਾਂ ਕੱਲ੍ਹ ਕੱਢ ਕੇ ਫਾਜ਼ਿਲਕਾ ਡਿਸਟ੍ਰਿਕਟ ਵਾਲੇ ਇੱਕ ਵਾਰੀ ਤੁਸੀਂ ਜ਼ਰੂਰ ਪਹੁੰਚੋ, ਜੋ ਕਿ ਕੱਲ੍ਹ 21 ਤਰੀਕ ਦਿਨ ਸ਼ਨੀਵਾਰ ਨੂੰ ਪ੍ਰਤਾਪ ਬਾਗ 10 ਵਜੇ ਤੁਸੀਂ ਸਾਰਿਆਂ ਨੇ ਵੱਧ ਤੋਂ ਵੱਧ ਪਹੁੰਚਣਾ ਹੈ। ਜੋ ਆਪਾਂ ਇਸ ਪ੍ਰੋਸੈਸ ਨੂੰ ਚਲਾਉਣਾ ਹੈ, ਆਪਾਂ ਸਭ ਦੀ ਰਾਏ ਔਰ ਸਭ ਦੇ ਸਾਥ ਨਾਲ ਅੱਗੇ ਦਾ ਪ੍ਰੋਗਰਾਮ ਚਲਾਵਾਂਗੇ। ਕਿਸੇ ਨੇ ਕੁਝ ਪੁੱਛਣਾ ਹੋਵੇ, ਪਲੀਜ਼ ਮੈਸੇਜ ਕਰਕੇ ਪੁੱਛ ਸਕਦੇ ਹੋ। ਜੋ ਗਰੁੱਪ ਵਿੱਚ ਅਜੇ ਨਹੀਂ ਐਡ, ਇੱਕ ਨੀਚੇ ਨੰਬਰ ਮੇਰਾ ਥੱਲੇ ਚੱਲ ਰਿਹਾ ਪੱਟੀ ਵਿੱਚ, ਇਸ ਨੰਬਰ ਤੇ ਤੁਸੀਂ ਮੈਸੇਜ ਜਾਂ ਫੋਨ ਕਰਕੇ ਮੈਨੂੰ ਦੱਸ ਸਕਦੇ ਹੋ, ਮੈਂ ਤੁਹਾਨੂੰ ਗਰੁੱਪ ਵਿੱਚ ਨੰਬਰ ਐਡ ਕਰਵਾ ਦਿਆਂਗਾ। ਜੋ ਵੀ ਕੋਈ ਗੱਲਬਾਤ ਪੁੱਛਣੀ ਹੋਵੇ, ਜੋ ਵੀ ਕੋਈ ਤੁਹਾਡੇ ਮਨ ਵਿੱਚ ਕੋਈ ਵੀ ਡਾਊਟ ਹੋਏ, ਤੁਹਾਡਾ ਡਾਊਟ ਇਸ ਨੰਬਰ ਤੇ ਤੁਸੀਂ ਮੈਸੇਜ ਕਰਕੇ ਡਾਊਟ ਵੀ ਤੁਹਾਡਾ ਕਲੀਅਰ ਕੀਤਾ ਜਾਏਗਾ।
ਇਸ ਕਰਕੇ ਨਾ ਸਾਥ ਦੇਣਾ ਪੈਣਾ, ਅੱਜ ਵੀ ਦੇਣਾ ਪੈਣਾ ਹੈ। ਸੰਘਰਸ਼ ਇਹ ਬਹੁਤ ਲੰਮਾ ਲੜਨਾ ਪੈਣਾ ਹੈ, ਆਖਰੀ ਦਮ ਤੱਕ ਲੜਾਂਗੇ। ਲੜਾਂਗੇ ਤਾਂ ਜੇਕਰ ਤੁਸੀਂ ਸਾਥ ਦਿਓਗੇ, ਤੇ ਸਾਥ ਦੇਣਾ ਪੈਣਾ ਹੈ ਸਾਥ, ਕਿਉਂਕਿ ਸਰਕਾਰ ਤੇ ਦਬਾਅ ਪਾਣਾ ਪੈਣਾ ਤਾਂ ਪੋਸਟਾਂ ਤਾਂ ਹੀ ਨਿਕਲੀਆਂ ਨੇ। ਇਸ ਕਰਕੇ ਜਿੰਨਾ ਵੀ ਵਿਜ਼ਿਟ ਕੀਤਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੋ ਫਸਟ ਟਾਈਮ ਚੈਨਲ ਤੇ ਦੇਖ ਰਹੇ ਜਾਂ ਫਸਟ ਟਾਈਮ ਚੈਨਲ ਤੇ ਆਏ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈ ਤੇ ਘੰਟੀ ਵਾਲਾ ਬਟਨ ਜ਼ਰੂਰ ਦਬਾ ਦੇ, ਤੇ ਜੋ ਕਿ ਤੁਹਾਨੂੰ ਅੱਗੇ ਦੀ ਅਪਡੇਟ ਔਰ ਹਰ ਪ੍ਰਕਾਰ ਦੀ ਅਪਡੇਟ ਇਸ ਚੈਨਲ ਦੇ ਮਾਧਿਅਮ ਰਾਹੀਂ ਦਿੱਤੀ ਜਾਏਗੀ। ਜਿੰਨਾ ਵੀ ਵਿਜ਼ਿਟ ਕੀਤਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਔਰ ਇਸ ਲਿੰਕ ਨੂੰ ਤੁਸੀਂ ਵੱਧ ਤੋਂ ਵੱਧ ਇੰਨਾ ਸ਼ੇਅਰ ਕਰਨਾ ਜੋ ਕਿ ਆਪਣੇ ਸਾਥੀਆਂ ਤੱਕ ਇਹ ਆਵਾਜ਼ ਪਹੁੰਚ ਸਕੇ ਔਰ ਜੋ ਕਿ ਉਹਨਾਂ ਨੂੰ ਪਤਾ ਲੱਗ ਸਕੇ ਕਿ ਯੂਨੀਅਨ ਵਾਲੇ ਪ੍ਰੋਸੈਸ ਇਸ ਨੂੰ ਚਲਾ ਰਹੇ ਨੇ ਨਵੀਆਂ ਪੋਸਟਾਂ ਬਾਰੇ। ਔਰ ਜੋ ਵੀ ਚੈਨਲ ਤੇ ਫਸਟ ਟਾਈਮ ਵਿਜ਼ਿਟ ਕਰ ਰਹੇ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਰਹੇ ਤੇ ਘੰਟੀ ਵਾਲੇ ਬਟਨ ਨੂੰ ਪ੍ਰੈਸ ਜ਼ਰੂਰ ਕਰ ਲੈ, ਜੋ ਕਿ ਅੱਗੇ ਦੀ ਤੁਹਾਨੂੰ ਅਪਡੇਟ ਜ਼ਰੂਰ ਮਿਲ ਸਕੇ। ਜਿਹੜੇ ਵੀ ਅਜੇ ਤੱਕ ਗਰੁੱਪ ਵਿੱਚ ਨਹੀਂ ਐਡ, ਜੋ ਨੰਬਰ ਨੀਚੇ ਪੱਟੀ ਵਿੱਚ ਚੱਲ ਰਿਹਾ, ਤੁਸੀਂ ਇਸ ਨੰਬਰ ਤੇ ਮੈਸੇਜ ਫੋਨ ਕਰਕੇ ਗਰੁੱਪ ਵਿੱਚ ਐਡ ਹੋ ਸਕਦੇ ਹੋ। ਔਰ ਕੱਲ ਤੁਸੀਂ ਸਾਰਿਆਂ ਨੇ ਵੱਧ ਤੋਂ ਵੱਧ ਫਾਜ਼ਿਲਕਾ ਡਿਸਟ੍ਰਿਕਟ ਵਿੱਚ ਸਾਥ ਦੇਣਾ ਹੈ ਔਰ ਤੁਹਾਡੇ ਸਾਥ ਤੋਂ ਹੀ ਅੱਗੇ ਦਾ ਪ੍ਰੋਸੈਸ ਚਲਾਇਆ ਜਾਏਗਾ। ਜਿੰਨਾ ਵੀ ਵਿਜ਼ਿਟ ਕੀਤਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਇਸ ਲਿੰਕ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ ਔਰ ਜੋ ਕਿ ਘਰਾਂ ਵਿੱਚ ਸਾਥੀ ਬੈਠੇ, ਉਹਨਾਂ ਤੱਕ ਆਵਾਜ਼ ਇਹ ਪਹੁੰਚ ਸਕੇ। ਜੈ ਜਨਤਾ, ਜੈ ਸੰਘਰਸ਼, ਜਿੱਤ ਹਮੇਸ਼ਾ ਲੜਦੇ ਲੋਕਾਂ ਦੀ। ਜਿਹੜਾ ਲੜਦਾ ਹੈ, ਉਹ ਹਮੇਸ਼ਾ ਆਖਰ ਤੇ ਇੱਕ ਦਿਨ ਜਿੱਤਦਾ ਵੀ ਹੁੰਦਾ ਹੈ। ਜੇਕਰ ਆਪਾਂ ਲੜਾਂਗੇ ਤਾਂ ਜਿੱਤਾਂਗੇ ਵੀ ਜ਼ਰੂਰ। ਹਾਂਜੀ, ਜਿੰਨਾ ਵੀ ਵਿਜ਼ਿਟ ਕੀਤਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਲਿੰਕ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ ਦੀ। ਫਾਜ਼ਿਲਕਾ 10 ਵਜੇ ਤੁਸੀਂ ਕੱਲ ਜ਼ਰੂਰ ਪਹੁੰਚਣਾ। ਧੰਨਵਾਦ ਜੀ।